ਉਹ ਕਹਿੰਦੇ ਵੀ ਨਾਰਦ ਜੀ ਨੇ ਵੀਣਾ ਵਜਾਈ ਤਾਂ ਸ਼ਿਵ ਜੀ ਭਗਵਾਨ ਬੜੇ ਖੁਸ਼ ਹੋਏ।
ਹੂੰ।
ਸ਼ਿਵ ਜੀ ਭਗਵਾਨ ਕਹਿੰਦੇ ਵੀ ਨਾਰਦ ਯਾਰ ਅੱਜ ਤਾਂ ਮਨ ਖੁਸ਼ ਕਰਤਾ, ਕਮਾਲ ਕਰਤੀ।
ਕਮਾਲ ਕਰਤੀ, ਹਾਂ।
ਉਹ ਕਹਿੰਦਾ ਪ੍ਰਭੂ ਸਾਡਾ ਤਾਂ ਕੰਮ ਤੁਹਾਨੂੰ ਖੁਸ਼ ਰੱਖਣਾ ਹੈ, ਤੁਸੀਂ ਖੁਸ਼ ਹੋ ਗਏ, ਅਸੀਂ ਵੀ ਧੰਨ ਹੋ ਗਏ, ਤੇ ਧੰਨਵਾਦ ਤੁਹਾਡਾ।
ਹੂੰ। ਹੂੰ। ਸ਼ੁਕਰ ਹੈ। ਹਾਂ। ਹੂੰ। ਹੂੰ।
ਉਹ ਕਹਿੰਦਾ ਨਹੀਂ ਯਾਰ, ਖੁਸ਼ੀ ਇੰਨੀ ਹੈ ਤੇਰੀ ਵੀਣਾ ਵਜਾਉਣ ਦੀ, ਤੂੰ ਮੰਗ ਕੀ ਮੰਗਦਾ?
ਹੂੰ। ਅੱਛਾ।
ਉਹ ਕਹਿੰਦਾ ਪ੍ਰਭੂ ਰਹਿਣ ਦਿਓ, ਅਸੀਂ ਆਪ ਦਾ ਕੰਮ ਕੀਤਾ, ਤੁਸੀਂ ਸੁਣ ਕੇ ਪ੍ਰਸੰਨ ਹੋ ਗਏ, ਸਾਡੇ ਲਈ ਇੰਨਾ ਹੀ ਕਾਫੀ ਹੈ।
ਹੂੰ। ਬਸ ਠੀਕ ਹੈ।
ਉਹ ਕਹਿੰਦਾ ਨਹੀਂ ਯਾਰ, ਮੈਂ ਅੱਜ ਤੈਨੂੰ ਕੁਛ ਦੇਣਾ ਹੈ।
ਹੂੰ।
ਉਹ ਕਹਿੰਦਾ ਪ੍ਰਭੂ ਪੱਕਾ ਦੇਣਾ ਹੈ?
ਹੂੰ।
ਕਹਿੰਦਾ ਹਾਂ। ਕਹਿੰਦਾ ਪੱਕਾ ਹੁਣ ਇਹ ਫਾਈਨਲ ਡਿਸੀਜਨ ਹੈ?
ਹੂੰ।
ਉਹ ਕਹਿੰਦਾ ਹਾਂ ਹਾਂ, ਮਨ ਬਣ ਗਿਆ, ਦੇਣਾ ਹੈ।
ਹਾਂ।
ਉਹ ਕਹਿੰਦਾ ਫਿਰ ਚੰਗਾ ਜੀ, ਐਂ ਕਰੋ, ਮੇਰੀ ਜੋ ਕਿਸਮਤ 'ਚ ਨਹੀਂ ਲਿਖਿਆ ਮੈਨੂੰ ਉਹ ਦੇ ਦਿਓ,
ਅੱਛਾ, ਜਿਹੜਾ ਨਹੀਂ ਲਿਖਿਆ ਉਹ ਦੇ ਦਿਓ।
ਉਹ ਦਿਓ। ਸ਼ਿਵ ਜੀ ਭਗਵਾਨ ਸੋਚੀ ਪੈ ਗਏ, ਇਹ ਕੀ ਚੀਜ਼ ਹੈ, ਇਹ ਹੁਣ ਮੈਂ ਵਹੀ ਖਾਤਾ ਕਿੱਥੋਂ ਫਰੋਲਾਂ?
ਹੂੰ। ਹਾਂ, ਵੀ ਕਿਹੜਾ ਲਿਖਿਆ ਕਿਹੜਾ ਨਹੀਂ ਲਿਖਿਆ।
ਉਹ ਕਹਿੰਦਾ ਕੋਈ ਮਟੀਰੀਅਲਿਸਟਿਕ ਚੀਜ਼, ਕੋਈ ਦੁਨਿਆਵੀ ਚੀਜ਼ ਮੰਗਣਾ, ਕੋਈ ਐਦਾਂ ਥੋੜ੍ਹਾ ਮੈਂ ਹੁਣ।
ਹਾਂ। ਹੂੰ। ਹਾਂ, ਕੋਈ ਸ਼ੰਖ ਮੰਗ ਲੈ, ਕੋਈ ਡੰਡਾ ਮੰਗ ਲੈ, ਕੋਈ ਜ਼ਮੀਨ ਮੰਗ ਲੈ, ਕੋਈ ਹਾਂ ਟਿਕਟ ਮੰਗ ਲੈ MLA ਦੀ।
ਹਾਂ ਹਾਂ ਵੀ ਇਹ ਕੀ ਹਿਸਾਬ ਕਿਤਾਬ ਹੋਇਆ ਤੂੰ ਵੀਣ ਕਿਸਮਤ ਦੇ?
ਹੂੰ।
ਉਹ ਕਹਿੰਦਾ ਪ੍ਰਭੂ ਜੋ ਮੈਂ ਤਾਂ ਫਿਰ ਤੁਸੀਂ ਕਹਿੰਦੇ ਸੀ ਮੈਂ ਦੇਣਾ ਹੈ, ਮੈਂ ਮੰਗ ਲਿਆ, ਜਾਂ ਤਾਂ ਕਹਿ ਦੋ ਮੈਂ ਦੇਣ ਜੋਗਾ ਨਹੀਂ,
ਹਾਂ, ਠੀਕ ਹੈ।
ਜਾਂ ਫਿਰ ਦੇ ਦਿਓ। ਹੁਣ ਸ਼ਿਵ ਜੀ ਭਗਵਾਨ ਦੀ ਆਪਣੀ ਤਾਕਤ ਹੈ
ਕਸੂਤਾ ਕੁਐਸਚਨ ਹੈ। ਹਾਂ। ਹੂੰ।
ਤੇ ਬੜੇ ਕਸੂਤੇ ਫਸ ਗਏ। ਜੇ ਉਹ ਕਹਿੰਦੇ ਵੀ ਮੈਂ ਦੇਣ ਜੋਗਾ ਨਹੀਂ, ਕੀ ਅਥਾਰਟੀ ਰਹਿ ਜਾਂਦੀ ਹੈ?
ਹੂੰ। ਹਾਂ, ਫਿਰ ਗੋਡ ਕਾਹਦਾ?
ਜੇ ਹੁਣ ਚੀਫ ਮਿਨਿਸਟਰ, ਪ੍ਰਾਈਮ ਮਿਨਿਸਟਰ ਕਹਿੰਦੇ ਮੈਂ ਕੁਛ ਦੇਣ ਜੋਗਾ ਹੀ ਨਹੀਂ, ਕੁਛ ਕਰਨ ਜੋਗਾ ਨਹੀਂ, ਫਿਰ ਬੰਦਾ ਕਹਿੰਦਾ ਯਾਰ ਇਹਦੇ ਪੱਲੇ ਕੀ ਹੈ?
ਹੂੰ। ਹਾਂ, ਵੀ ਮੇਰੇ ਤਾਂ ਪੱਲੇ ਨਹੀਂ ਕੱਖ ਵੀ। ਹੈਂ।
ਉਹ ਦੋਨਾਂ ਦੀ ਆਪਸ 'ਚ ਬਹਿਸ ਜ਼ਿਆਦਾ ਹੋ ਗਈ ਤਿੱਖੀ, ਤਾਂ ਉੱਪਰ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਨੂੰ ਪਤਾ ਲੱਗ ਗਿਆ, ਬ੍ਰਹਮਾ ਤੇ ਵਿਸ਼ਨੂੰ ਨੂੰ ਪਤਾ ਲੱਗ ਗਿਆ।
ਬਾਖੋ, ਉਹ ਕਹਿੰਦੇ ਨੇ ਬਾਖੋ ਚੌੜ ਹੋ ਗਏ। ਅੱਛਾ।
ਉਹ ਕਹਿੰਦੇ ਜੀ ਵੀ ਉੱਧਰ ਤਾਂ ਦੋ ਬੰਦੇ ਆਪਣੇ ਲੜ ਪਏ।
ਹਾਂ।
ਕਹਿੰਦੇ ਗੱਲ ਕੀ ਹੈ? ਕਹਿੰਦੇ ਬੁਲਾਓ ਦੋਨਾਂ ਨੂੰ। ਤੇ ਬੁਲਾਏ ਦੋਨੇ। ਕਹਿੰਦੇ ਗੱਲ ਕੀ ਹੈ? ਦੋਨੇ ਬੈਠੇ ਬ੍ਰਹਮਾ ਤੇ ਵਿਸ਼ਨੂੰ।
ਹੂੰ।
ਕਹਿੰਦੇ ਵੀ ਗੱਲ ਕੀ ਹੈ? ਉਹ ਕਹਿੰਦੇ ਜੀ ਵੀ ਨਾਰਦ ਨੂੰ ਕਹਿੰਦੇ ਪਹਿਲਾਂ ਤੂੰ ਦੱਸ। ਉਹ ਤਾਂ ਬ੍ਰਹਮਾ ਵਿਸ਼ਨੂੰ ਮਹੇਸ਼, ਉਹ ਤਾਂ ਚਲੋ ਤਿੰਨੇ ਇਕੱਠੇ ਨੇ, ਉਹ ਤਾਂ ਤ੍ਰੈ ਮੂਰਤੀ ਹੋ ਗਈ, ਤੂੰ ਦੱਸ ਗੱਲ ਕੀ ਹੈ?
ਹਾਂ, ਤਿੰਨੇ ਇਕੱਠੇ, ਹਾਂ, ਤ੍ਰੈ ਮੂਰਤੀ ਹੋ ਗਈ ਉਹ ਤਾਂ।
ਉਹ ਕਹਿੰਦਾ ਜੀ ਗੱਲ ਇਹ ਹੈ, ਸਾਡਾ ਤਾਂ ਪ੍ਰਭੂ ਜੋ ਕੰਮ ਹੈ, ਅਸੀਂ ਤਾਂ ਵੀਣਾ ਵਜਾਈ, ਤੁਹਾਨੂੰ ਖੁਸ਼ ਰੱਖਣਾ ਸਾਡਾ ਕੰਮ ਹੈ, ਅਸੀਂ ਤਾਂ ਆਪਦਾ ਕਰਮ ਕਰਦੇ ਹਾਂ। ਕਰਮ ਦੀ ਗੱਲ ਹੈ ਵੀ ਸਾਡਾ ਤਾਂ ਇਹੀ ਕਰਮ ਹੈ, ਤੇ ਫਲ ਦੀ ਤਾਂ ਅਸੀਂ ਇੰਤਜ਼ਾਰ ਹੀ ਨਹੀਂ ਕਰਦੇ, ਵੇਟ ਨਹੀਂ ਕਰਦੇ, ਤੇ ਅਸੀਂ ਤੁਸੀਂ ਖੁਸ਼ ਹੋ ਜਾਂਦੇ ਹੋ, ਸਾਡਾ ਉਹੀ ਫਲ ਹੈ।
ਹਾਂ ਹਾਂ ਹਾਂ। ਹੂੰ। ਹਾਂ, ਇਹ ਫਲ ਦੇਣਾ ਚਾਹੁੰਦੇ ਨੇ।
ਇਹ ਕਹਿੰਦੇ ਵੀ ਫੜ ਲੈ, ਕਰਮਾਂ ਦਾ ਫਲ ਤੂੰ ਲੈ ਹੁਣ।
ਹੂੰ।
ਕਹਿੰਦੇ ਮੈਂ ਕਿਹਾ ਵੀ ਚੰਗਾ ਜੀ, ਜੋ ਮੇਰੀ ਕਿਸਮਤ 'ਚ ਨਹੀਂ ਲਿਖਿਆ ਉਹ ਦੇ ਦਿਓ, ਉਹ ਦੇ ਦਿਓ, ਕਰਮਾਂ 'ਚ ਨਹੀਂ ਹੈਗਾ।
ਮੇਰੇ ਕਰਮਾਂ 'ਚ ਨਹੀਂ, ਉਹ ਦੇ ਦਿਓ। ਅੱਛਾ।
ਉਹ ਕਹਿੰਦੇ ਯਾਰ ਵੀ ਇਹ ਤਾਂ ਤੂੰ ਬੜਾ ਔਖਾ ਸਵਾਲ ਪਾਤਾ, ਸਾਡੇ ਲਈ ਵੀ ਔਖਾ ਗੁੰਝਲਦਾਰ ਹੈ ਇਹ, ਵੀ ਤੂੰ ਕੁਛ ਥੱਲੇ ਆ ਨਾ, ਥੋੜ੍ਹਾ ਡਾਊਨ ਆ ਜਾ, ਮੰਗ ਘਟਾ ਲੈ ਆਪਦੀ।
ਹੂੰ। ਹਾਂ, ਕੋਈ ਹਾਂ ਹਾਂ, ਠੀਕ ਠੀਕ ਲਾ ਲੈ।
ਉਹ ਕਹਿੰਦਾ ਜੀ ਚਲੋ ਮੈਂ ਮੰਗ ਘਟਾ ਲੈਣਾ, ਮੇਰੇ ਸਵਾਲਾਂ ਦਾ ਜਵਾਬ ਦੇ ਦਿਓ।
ਹੂੰ।
ਤੁਸੀਂ ਸ੍ਰਿਸ਼ਟੀ ਦੇ ਤਿੰਨੇ ਰਚੇਤਾ ਮੰਨੇ ਜਾਂਦੇ ਹੋ ਹਿੰਦੂਇਜ਼ਮ ਦੇ ਵਿੱਚ, ਬ੍ਰਹਮਾ ਵਿਸ਼ਨੂੰ ਮਹੇਸ਼, ਵੀ ਤਿੰਨੋਂ ਜਿਹੜੇ ਆ ਸ੍ਰਿਸ਼ਟੀ ਦੇ ਰਚੇਤਾ।
ਹੂੰ। ਹੂੰ। ਹੂੰ।
ਕਹਿੰਦੇ ਹਾਂ। ਕਹਿੰਦੇ ਵੀ ਚਲੋ ਮੈਨੂੰ ਤਿੰਨੇ ਜਾਣੇ ਇੰਨਾ ਕੁ ਤਸੱਲੀ ਦੇ ਦਿਓ, ਭਰੋਸਾ ਦੇ ਦਿਓ ਵੀ ਜੋ ਮੇਰੀ ਕਿਸਮਤ 'ਚ ਲਿਖਿਆ ਹੈ ਉਹ ਮੈਨੂੰ ਹਰ ਹੀਲੇ ਮਿਲੂਗਾ।
ਹੂੰ। ਹੂੰ।
ਉਹ ਸੋਚ ਕੇ ਜੇ ਆਪਸੀ ਗੁਫ਼ਤਗੂ ਕਰਕੇ ਕਹਿੰਦੇ ਵੀ ਹਾਂ ਮਿਲੂਗਾ।
ਹੂੰ ਮਿਲੂਗਾ, ਹਾਂ।
ਕਹਿੰਦੇ ਤੁਹਾਡੇ ਤਿੰਨਾਂ ਚੋਂ ਕਿਸੇ 'ਚ ਕੋਈ ਮਾੜੀ ਮੋਟੀ ਤਾਕਤ ਹੈ ਉਹਨੂੰ ਘੱਟ ਕਰਨ ਦੀ?
ਹੂੰ
ਕਹਿੰਦੇ ਨਾ।
ਹੂੰ
ਤੇ ਉਹਨੂੰ ਵੱਧ ਕਰਨ ਦੀ?
ਹੂੰ
ਕਹਿੰਦੇ ਨਾ, ਉਹ ਵੀ ਨਹੀਂ। ਕਹਿੰਦਾ ਐਵੇਂ ਤੁਰੇ ਫਿਰਦੇ ਹੋ ਦਿਨ ਰਾਤ 24 ਘੰਟੇ ਤੁਹਾਨੂੰ ਖੁਸ਼ ਕਰਨ 'ਚ ਲੱਗੇ ਰਹਿੰਦੇ ਆ, ਨਾ ਤੁਸੀਂ ਕੁਝ ਘਟਾ ਸਕਦੇ ਹੋ, ਨਾ ਤੁਸੀਂ ਕੁਝ ਵਧਾ ਸਕਦੇ ਹੋ, ਜੋ ਕਿਸਮਤ ਲਿਖੀ ਗਈ ਉਹ ਮਿਲਣਾ ਹੀ ਮਿਲਣਾ ਹੈ, ਚੰਗਾ ਹੈ ਮਾੜਾ ਹੈ, ਜੇ ਜੇਲ੍ਹ ਯਾਤਰਾ ਲਿਖੀ ਹੈ ਤਾਂ ਜੇਲ੍ਹ ਵੀ ਚਲੇ ਜਾਣਾ ਹੈ, ਪਰਚਾ ਲਿਖਿਆ ਪਰਚਾ ਵੀ ਹੋ ਜਾਣਾ ਹੈ, ਕਾਹਦੇ ਲਈ ਹੋ?
ਕਹਿੰਦਾ ਫਿਰ ਸਤਿ ਸ੍ਰੀ ਹਾਂ, ਫਿਰ ਸਤਿ ਸ੍ਰੀ ਅਕਾਲ ਕਹਿੰਦਾ, ਐਵੇਂ ਹੀ ਕਹਿੰਦਾ ਸੀ ਤਾਂ ਫਿਰ ਨਾ ਵਧਾ ਸਕਦੇ ਹੋ। ਹਾਂ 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 ਹਾਂ, ਫਿਰ ਤੁਸੀਂ ਕਾਹਦੇ ਲਈ, ਹਾਂ, ਤੁਸੀਂ ਕਾਹਦੇ ਲਈ ਹੋ ਫਿਰ? ਹਾਂ।
ਮਤਲਬ ਉਹ ਇੱਕ ਐਡੀ ਵੰਡਰਫੁਲ ਗੱਲ ਸੀ, ਜਿਹੜਾ ਬੰਦਾ ਵੀ ਥੋੜ੍ਹਾ ਬਹੁਤਾ ਡਿਪਰੈਸ਼ਨ 'ਚ ਹੁੰਦਾ, ਜਦੋਂ ਉਹਨੂੰ ਸੁਣਾਈ ਦੀ ਹੈ ਨਾ, ਬੰਦੇ ਨੂੰ ਬੜੀ ਤਸੱਲੀ ਮਿਲਦੀ ਹੈ ਜੀ।
ਹੂੰ ਹੂੰ ਹੂੰ
ਹੁਣ ਤੁਸੀਂ ਆਓ ਕਰਮਾਂ ਦੇ ਫਲ ਤੇ
ਹੂੰ। ਉਹ ਮੈਨੂੰ ਤੁਹਾਡੇ ਵਰਗੀ ਉਹ ਗੱਲ ਖਿਆਲ ਆ ਗਈ। YS Parmar ਬੜਾ ਵੱਡਾ CM ਹੋਇਆ ਹਿਮਾਚਲ ਦਾ, ਉਹਦਾ ਨਾ ਕੋਈ ਮੋਚੀ ਦੋਸਤ ਸੀਗਾ ਅਤੇ ਮੋਚੀ ਉਹਨੂੰ ਮਤਲਬ ਉਹ ਮਿਲਣ ਗਿਆ, ਉਹ ਮੋਚੀ ਉਹਨੂੰ ਕਹਿੰਦਾ।
ਜੀ।